ਆਪਣੇ ਹੱਕਾਂ ਦੀ ਰਾਖੀ ਵਾਸਤੇ ਵਾਲਮੀਕੀ ਵੀਰਾਂ ਨੂੰ ਪੈਗਾਮ ਏ, ਵਾਲਮੀਕੀ ਵੀਰਾਂ ਨੂੰ ਪੈਗਾਮ ਏ। ਆਪਣੇ ਹੱਕਾਂ ਦੀ ਰਾਖੀ ਵਾਸਤੇ ਵਾਲਮੀਕੀ ਵੀਰਾਂ ਨੂੰ ਪੈਗਾਮ ਏ। ਹੱਕ ਨਹੀਂ ਕੋਈ ਦੁਨੀਆ ਤੇ ਜੀਣ ਦਾ, ਹੱਕ ਨਹੀਂ ਕੋਈ ਦੁਨੀਆ ਤੇ ਜੀਣ ਦਾ, ਜੇ ਵਾਲਮੀਕੀ ਵੀਰ ਨੂੰ ਬੁਲਾਵੇ। ਆਪਣੇ ਹੱਕਾਂ ਦੀ ਰਾਖੀ ਵਾਸਤੇ ਵਾਲਮੀਕੀ ਵੀਰਾਂ ਨੂੰ ਪੈਗਾਮ ਏ। ਆਪਣੇ ਹੱਕਾਂ ਦੀ ਰਾਖੀ ਵਾਸਤੇ ਵਾਲਮੀਕੀ ਵੀਰਾਂ ਨੂੰ ਪੈਗਾਮ ਏ। ਰਚਨਾ ਏ ਰਚ ਕੇ ਰਮਾਇਣ ਦੀ, ਸਾਜਿਆ ਸੀ ਜਿਹਨੇ ਦੋ ਜਹਾਨ ਏ।
ਵਾਲਮੀਕੀ ਜੀ ਦੇ ਜਨਮ ਦਿਨ ਦਿਹਾੜੇ ਤੇ ਦੇਸ਼ਾਂ ਵਿਦੇਸ਼ਾਂ 'ਚ ਵਸਦੀ ਸਾਰੀ ਸੰਗਤ ਨੂੰ ਪਹਿਲਾਂ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਤੇ ਮਹਾਰਾਜ ਅੱਗੇ ਅਰਦਾਸ ਕਰਨਾ ਕਿ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖੇ ਤੇ ਐਦਾਂ ਸਮਾਜ 'ਚ ਖੁਸ਼ਹਾਲੀ ਦਿੰਦਾ ਰਹੇ।
ਮੈਂ ਵੀ ਭਗਵਾਨ ਬਾਬਾ ਵਾਲਮੀਕ ਸਵਾਮੀ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਜੋ ਕਿ ਅੱਜ ਬੜਾ ਹੀ ਸ਼ੁਭ ਦਿਨ ਹੈ, ਬੜਾ ਹੀ ਅੱਛਾ ਦਿਨ ਹੈ, ਜੋ ਕਿ ਇਸ ਦਿਨ ਨੂੰ ਡੇਰਾ ਬਾਬਾ ਨਾਨਕ ਦੇ ਵਿੱਚ ਸਾਡੇ ਪ੍ਰਧਾਨ ਕੇਵਲ ਕ੍ਰਿਸ਼ਨ ਜੀ, ਜੋ ਵਾਲਮੀਕ ਸਭਾ ਦੇ ਪ੍ਰਧਾਨ ਹਨ, ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੀਆਂ ਇੱਛਾਵਾਂ ਦੇ ਨਾਲ ਇਲਾਕੇ ਦੇ ਵਿੱਚ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਬਹੁਤ ਹੀ ਅੱਛਾ ਤਰੀਕੇ ਦੇ ਨਾਲ ਲਵ ਕੁਸ਼ ਦੀ ਝਾਕੀ, ਆਪਣਾ ਲੰਗਰ ਭੰਡਾਰਾ, ਇਹਨਾਂ ਨੇ ਬੜੇ ਹੀ, ਇਹਨਾਂ ਦੇ ਭਰਾ ਵੱਡੇ ਸਤਪਾਲ ਜੀ, ਛੋਟੇ ਭਰਾ ਹਨ। ਇਹ ਦੋਵੇਂ ਭਰਾ ਰਲ ਕੇ ਸਾਰੇ ਸ਼ਹਿਰ ਦੇ ਵਿੱਚ ਝਾਕੀਆਂ ਪੇਸ਼ ਕਰਦੇ ਹਨ। ਇਹਨਾਂ ਨੇ ਡੇਰਾ ਬਾਬਾ ਨਾਨਕ ਦੀ ਸਾਡੀ ਵਾਲਮੀਕ ਸਭਾ, ਜਿਹੜੇ ਡੇਰਾ ਬਾਬਾ ਨਾਨਕ ਦੀ ਸ਼ਾਨੋ ਸ਼ੌਕਤ ਹਨ, ਦੋਨੋਂ ਭਰਾ ਸ਼੍ਰੀ ਕ੍ਰਿਸ਼ਨ ਕੁਮਾਰ, ਆਪਣੇ ਕ੍ਰਿਸ਼ਨ ਜੀ ਔਰ ਇਹਨਾਂ ਦੇ ਭਰਾ ਸਤਪਾਲ ਜੀ ਔਰ ਇਹਨਾਂ ਦਾ ਪਰਿਵਾਰ, ਅਸੀਂ ਆਪਣੇ ਵੱਲੋਂ ਔਰ ਸਾਰੇ ਨਗਰ ਵੱਲੋਂ ਲੱਖ ਲੱਖ ਵਧਾਈ ਦਿੰਦੇ ਹਾਂ। ਪਰਮਾਤਮਾ ਇਹਨਾਂ ਦੀ ਦੋਵਾਂ ਭਰਾਵਾਂ ਦੀ ਚੜ੍ਹਦੀ ਕਲਾ ਦੇ ਔਰ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਦੇ। ਔਰ ਵਾਲਮੀਕ ਸਵਾਮੀ ਬਹੁਤ ਵੱਡੀ ਸ਼ਕਤੀ ਹੈ, ਜਿਨ੍ਹਾਂ ਨੇ 1000 ਸਾਲ ਪਹਿਲੋਂ ਰਮਾਇਣ ਦੀ ਰਚਨਾ ਕਰ ਦਿੱਤੀ ਔਰ ਇੰਡੀਆ ਦੇ ਵਿੱਚ ਜਿੰਨੀਆਂ ਵੀ ਰਾਮਲੀਲਾ ਹੋਈਆਂ, ਜੋ ਵੀ ਐਕਟ ਹੋਇਆ ਵਾ, ਇਹ ਸਭ ਵਾਲਮੀਕ ਸਵਾਮੀ ਦੀ ਦੇਣ ਹੈ। ਵਾਲਮੀਕ ਸਵਾਮੀ ਅਮਰ ਰਹੇ।
ਹਾਂਜੀ ਸ਼ਾਹ ਜੀ।
ਅੱਜ ਹਰ ਸਾਲ ਦੀ ਤਰ੍ਹਾਂ ਭਗਵਾਨ ਸ਼੍ਰੀ ਵਾਲਮੀਕੀ ਜੀ ਦਾ ਜਨਮ ਦਿਹਾੜਾ ਡੇਰਾ ਬਾਬਾ ਨਾਨਕ ਵਿੱਚ ਪ੍ਰਧਾਨ ਕੇਵਲ ਕ੍ਰਿਸ਼ਨ ਫੌਜੀ ਜੀ ਦੀ ਰਹਿਨੁਮਾਈ ਹੇਠ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਪ੍ਰਕਾਰ ਦੇ ਲੰਗਰ, ਭਜਨ ਭੰਡਾਰਾ ਬਹੁਤ ਜ਼ਿਆਦਾ ਕਰ ਰਿਹਾ ਹੈ। ਮੈਂ ਦੇਸ਼ਾਂ ਵਿਦੇਸ਼ਾਂ 'ਚ ਵਸਦੀ ਸਾਰੀ ਸੰਗਤ ਨੂੰ ਮਹਾਰਿਸ਼ੀ ਭਗਵਾਨ ਵਾਲਮੀਕਿ ਜੀ ਦੇ ਜਨਮ ਦਿਹਾੜੇ ਦੇ ਬਹੁਤ ਬਹੁਤ ਮੁਬਾਰਕ ਦਿੰਦਾ ਤੇ ਧੰਨਵਾਦ ਜੀ।